ਫਗਵਾੜਾ ਰੇਲਵੇ ਸਟੇਸ਼ਨ ਤੇ ਚੱਲਦੀ ਟ੍ਰੇਨ ਵਿੱਚ ਇੱਕ ਵਿਅਕਤੀ ਡਿੱਗ ਕੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜ਼ਖਮੀ ਨੂੰ ਇਲਾਜ ਦੇ ਲਈ ਜੀਆਰਪੀ ਪੁਲਿਸ ਨੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ, ਜਿੱਥੇ ਜ਼ਖਮੀ ਵਿਅਕਤੀ ਦੀ ਪਹਿਚਾਣ ਅਜੇ ਕੁਮਾਰ ਨਿਵਾਸੀ ਸਲੇਮ ਟਾਬਰੀ ਲੁਧਿਆਣਾ ਦੇ ਰੂਪ ਵਿੱਚ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜੀਆਰਪੀ ਚੌਂਕੀ ਰੇਲਵੇ ਫਗਵਾੜਾ ਦੇ ਏਐਸਆਈ ਸ਼ਰਨਜੀਤ ਨੇ ਦੱਸਿਆ ਕਿ ਉਕਤ ਵਿਅਕਤੀ ਸ਼ਾਨੇ ਪੰਜਾਬ ਟ੍ਰੇਨ ਵਿੱਚ ਸਫ਼ਰ ਕਰ ਰਿਹਾ ਸੀ ਕਿ ਅਚਾਨਕ ਰੇਲਵੇ ਸਟੇਸ਼ਨ ਫਗਵਾੜਾ ਤੇ ਡਿੱਗ ਗਿਆ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਹਾਦਸੇ ਸੰਬੰਧੀ ਪਰਿਵਾਰਕ ਮੈਂਬਰਾਂ ਨੂੰ ਸੂਚਨਾ ਦੇ ਦਿੱਤੀ ਗਈ।
ਮੈਂ ASI Sharanjit Singh, railway station Phagwara ਤੋਂ ਡਿਊਟੀ ਪਰ ਸੀ ਤੇ ਜਦੋਂ ਗੱਡੀ ਹਵੜ ਆਈ ਤੇ ਇੱਕ ਸਾਨੂੰ ਪਤਾ ਲੱਗਾ ਕੋਈ ਬੰਦਾ ਗੱਡੀ ਚੋਂ ਗਿਰ ਗਿਆ ਪਲੇਟਫਾਰਮ ਨੰਬਰ 1 ਤੇ। ਅਸੀਂ ਮੌਕੇ ਤੇ ਪੁੱਜੇ ਤਾਂ ਦੇਖਿਆ ਵੀ ਬੰਦਾ ਸਿਰ 'ਚ ਸੱਟ ਲੱਗੀ ਆ। ਤੇ ਅਸੀਂ ਉਹਨੂੰ ਐਕਸ ਪ੍ਰਾਈਵੇਟ ਗੱਡੀ ਰਾਹੀਂ ਇੱਥੇ ਸਿਵਲ ਹਸਪਤਾਲ ਫਗਵਾੜਾ ਲੈ ਕੇ ਆਏ, ਜਦ ਕੋਈ ਵਾਰਸ ਵੀ ਆ ਗਿਆ। ਉਹਨੂੰ ਪਤਾ ਲੱਗਿਆ ਵੀ ਬੰਦਾ ਘਰੋਂ ਲੜ ਲੁੜ ਕੇ ਆਇਆ ਸੀ, ਫਗਵਾੜੇ ਲੁਧਿਆਣੇ ਜਾਣਾ ਸੀ, ਉਹਨੂੰ ਲੈ ਕੇ ਜਾ ਰਿਹਾ ਸੀ ਤੇ ਉਹਦਾ ਪੈਰ ਫਿਸਲਣ ਕਾਰਨ ਡਿੱਗ ਪਿਆ ਤੇ ਕਿਸੇ ਦਾ ਕੋਈ ਦੋਸ਼ ਨਹੀਂ ਹੈ, ਕੋਈ ਗੱਲਬਾਤ ਨਹੀਂ। ਉਹਨੇ ਘਰ ਦੇ ਇਲਾਜ ਕਰਾ, ਪੱਟੀ ਪੁੱਟੀ ਕਰਾ ਕੇ ਲੈ ਗਿਆ ਉਹਨੂੰ।
ਸਰ, ਕੋਈ ਪਹਿਚਾਣ ਵਗੈਰਾ ਹੋਈ ਵਿਅਕਤੀ ਦੀ, ਕਿੱਥੇ ਦਾ ਰਹਿਣ ਵਾਲਾ ਕੀ?
ਲੁਧਿਆਣੇ ਦਾ ਦੱਸਿਆ, ਸਲੇਮ ਟਾਬਰੀ ਦਾ ਦੱਸਦੇ ਆ।
ਨਾਮ ਨੂਮ ਹੈ ਕੁਛ ਸਰ?
ਅਜੇ ਕੁਮਾਰ ਸਨ of Gobind, ਉਹਦੇ ਡੈਡੀ ਦਾ ਨਾਂ ਆ, ਮਹੱਲਾ ਸਲੇਮ ਟਾਬਰੀ, ਲੁਧਿਆਣੇ ਬਾਈਪਾਸ ਦੇ ਲਾਗੇ ਰਹਿੰਦੇ ਆ।
ਕੀ?